ਲੁਧਿਆਣਾ ਦੇ ਥਾਣਾ ਮਿਹਰਬਾਨ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਲਵ ਮੈਰਿਜ ਵਿੱਚ ਆਪਣੇ ਦੋਸਤ ਦਾ ਸਾਥ ਦੇਣ ਕਾਰਨ ਪਿੰਡ ਦੇ ਕੁਝ ਲੋਕਾਂ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਅਤੇ ਉਸ ਦੇ ਕੱਪੜੇ ਉਤਰਵਾ ਕੇ ਉਸ ਦਾ ਮੂੰਹ ਵੀ ਕਾਲਾ ਕਰ ਦਿੱਤਾ ਗਿਆ। ਇੰਨਾ ਹੀ ਨਹੀਂ, ਫਿਰ ਉਸ ਨੂੰ ਪੂਰੇ ਪਿੰਡ ਵਿੱਚ ਘੁਮਾਇਆ ਵੀ ਗਿਆ। ਦਰਅਸਲ ਕੁਝ ਸਮਾਂ ਪਹਿਲਾਂ ਇਸ ਪਿੰਡ ਦੇ ਇੱਕ ਲੜਕਾ ਅਤੇ ਲੜਕੀ ਵੱਲੋਂ ਲਵ ਮੈਰਿਜ ਕਰਵਾਈ ਗਈ ਸੀ। ਲੜਕੀ ਦੇ ਪਰਿਵਾਰ ਦੇ ਪਿੰਡ ਦੇ ਕੁਝ ਲੋਕਾਂ ਨੂੰ ਹਰਜੋਤ ਸਿੰਘ ਉੱਪਰ ਸ਼ੱਕ ਸੀ ਕਿ ਇਸ ਵੱਲੋਂ ਹੀ ਪਿੰਡ ਦੇ ਲੜਕਾ ਲੜਕੀ ਦੀ ਲਵ ਮੈਰਿਜ ਵਿੱਚ ਮਦਦ ਕੀਤੀ ਗਈ ਹੈ, ਜਿਸ ਕਾਰਨ ਅੱਜ ਪਿੰਡ ਦੇ ਲੋਕਾਂ ਦੇ ਵੱਲੋਂ ਹਰਜੋਤ ਸਿੰਘ ਦੇ ਨਾਲ ਤਸ਼ੱਦਦ ਕਰਦਿਆਂ ਹੋਇਆਂ ਉਸਦੇ ਕੱਪੜੇ ਉਤਰਵਾ ਕੇ ਉਸ ਨਾਲ ਕੁੱਟਮਾਰ ਕੀਤੀ ਗਈ, ਉਸ ਦਾ ਮੂੰਹ ਕਾਲਾ ਕਰ ਦਿੱਤਾ ਗਿਆ ਤੇ ਉਸ ਨੂੰ ਪੂਰੇ ਪਿੰਡ ਵਿੱਚ ਘੁਮਾਇਆ ਗਿਆ। ਇੰਨਾ ਹੀ ਨਹੀਂ, ਉਸ ਦੀ ਵੀਡੀਓ ਬਣਾ ਕੇ ਵਾਇਰਲ ਵੀ ਕਰ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਜਿਸ ਤੋਂ ਬਾਅਦ ਹਰਜੋਤ ਸਿੰਘ ਨੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ। ਪੁਲਿਸ ਨੇ ਹੁਣ ਉਕਤ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ 13 ਲੋਕਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ।
ਹਾਂ।
ਇਹ ਤੁਹਾਡੇ ਘਰੇ ਸਾਹਮਣੇ ਆ ਗਏ।
ਕਿੰਨੇ ਵਜੇ ਹੋਈ ਹੈ, ਕਦੋਂ ਹੋਈ ਹੈ?
ਇਹ ਨਹੀਂ ਪਤਾ ਮੈਨੂੰ ਕਿੰਨੇ ਵਜੇ ਆ।
ਤਰੀਕ ਕਿੰਨੀ ਸੀ?
ਉਹਦੇ ਮੈਂ ਨਾਲ ਨਹੀਂ ਸੀਗਾ।
ਤੈਨੂੰ ਪੁੱਛਿਆ ਤਰੀਕ ਕਿੰਨੀ ਸੀ?
ਤਰੀਕ ਦਾ ਨਹੀਂ ਮੈਨੂੰ ਪਤਾ। ਕੋਰਟ ਮੈਰਿਜ ਉਹਨਾਂ ਦੀ ਉਹਨੇ ਕਰਾਤੀ ਸੀਗੀ ਭਾਜੀ ਉਹਨਾਂ ਨੇ।
ਕਿਹੜੀ ਭਾਈ?
ਮੇਰੇ ਖਿਆਲ ਨਾਲ ਉਹਨਾਂ ਜੀਜਾ ਜੀ ਆਏ ਮੇਰੇ ਖਿਆਲ ਨਾਲ।
ਅੱਛਾ, ਉਹ ਜਿਹੜਾ
ਹਾਂ, ਉਹਨਾਂ ਹੀ ਸ਼ਾਇਦ ਮੇਰੇ ਖਿਆਲ ਨਾਲ ਉਹਨਾਂ ਨੇ ਕਰਾਈ, ਬਾਕੀ ਉਹਨਾਂ ਦਾ ਪਤਾ ਨਹੀਂਗਾ। ਹੁਣ ਉਹ ਨਵੇਂ ਸ਼ਹਿਰ ਗਏ ਆ।
ਹੱਥੋਂ ਕਿਵੇਂ ਆ, ਪਿੰਡੋਂ ਕਿਵੇਂ ਗਏ ਆ?
ਪਿੰਡ ਦਾ ਹੋਰ ਪਿੰਡ ਦੇ ਹੋਰ ਨਾਲ ਲੱਖਾ ਸੀਗਾ ਜੀ।
ਬੰਦਾ ਦੱਸ ਦੇ ਕਿਹੜਾ ਹੀ ਲੱਖਾ ਕਿਹੜਾ?
ਲੱਖਾ ਉਹ ਉਧਰ ਵਾਲਾ ਉਹ ਸੀਗਾ ਨਾਲ।
ਉਹਦੇ ਬੁੜੇ ਦਾ ਨਾਂ ਕੀ ਆ?
ਬੁੜੇ ਦਾ ਨਾਂ ਨਹੀਂ ਪਤਾ, ਉਦਾਂ ਉਹਨੂੰ ਅਸੀਂ ਜਾਣਦੇ, ਰਾਜੂ ਵੀਰ ਨੂੰ ਪਤਾ ਹੀ।
ਅੱਛਾ, ਠੀਕ ਆ, ਮੈਂ ਸਮਝ ਗਿਆ। ਉਹਦਾ ਹਰਦੇਵ ਨੂੰ ਫੋਨ ਲਾਈ ਮਾੜਾ ਜਿਹਾ।
ਉਹ ਨਾਲ ਸੀਗਾ।
ਹੁਣ ਪਹਿਲਾਂ ਮੇਰੀ ਗੱਲ ਸੁਣ, ਤੂੰ ਕਿੰਨੇ ਦਿਨ ਨਾਲ ਰਿਹਾ ਉਹਦੇ? ਕਿੰਨੇ ਦਿਨ ਨਾਲ ਰਿਹਾ ਉਹਦੇ?
ਮੈਂ ਆ ਲਾਸਟ ਦਿਨ ਇੱਕ ਦਿਨ ਪਿੰਡ ਆਉਣ ਤੋਂ ਪਹਿਲਾਂ ਮੈਂ ਉਹਨਾਂ ਆਈਡੀ ਤੇ ਗੱਲ ਕੀਤੀ ਸੀਗੀ।
ਕਿੰਨੇ ਦੇ?
ਲਾਸਟ ਇੱਕ ਦਿਨ ਜਿਹਦਾ ਮੈਂ ਪਿੰਡ ਆਉਣਾ ਸੀਗਾ।
ਸੱਚ ਦੱਸ।
ਸੌ ਲੱਗੇ ਮੇਰੇ ਵੱਡੇ ਮਹਾਰਾਜ ਸੌ ਲੱਗੇ।
ਕਿੰਨੇ ਵਜੇ?
ਜਿੱਦਣ ਹਾਂਜੀ।
ਕਿੰਨੇ ਵਜੇ? ਕਿੰਨੇ ਵਜੇ?
ਰਾਤ ਨੂੰ।
ਕਿੰਨੇ ਵਜੇ?
ਰਾਤ ਨੂੰ ਮੈਂ ਉਹਦੇ ਕੋਲ ਪਹੁੰਚਿਆ ਸੀ ਆਪਣੇ 6 ਵਜੇ ਪਹੁੰਚੇ ਸ਼ਾਮੀ।
ਕਿੱਥੇ ਪਹੁੰਚਿਆ ਸੀ ਤੂੰ?
ਆਪਣੇ ਤੇ ਰੋਡ ਪਿੰਡ।
ਰੋਡ ਪਿੰਡ, ਠੀਕ ਆ।
6 ਵਜੇ ਸ਼ਾਮੀ ਪਹੁੰਚੇ, ਉਦੋਂ ਮੈਂ ਚਲੇ ਗਿਆ।
ਕਿੰਨਾ ਦੇ ਘਰੇ ਸੀ ਲਾਈਟ ਆ ਗਈ?
ਲਾਓ ਬਾਈ।
ਮੈਨੂੰ ਉਹਨਾਂ ਦਾ
ਕਿੰਨਾ ਦੇ ਘਰੇ ਗਏ ਸੀ? ਲੋਕੇਸ਼ਨ ਪਤਾ ਤੈਨੂੰ?
ਹਾਂਜੀ।
ਹੈ, ਲੋਕੇਸ਼ਨ ਪਤਾ?
ਹਾਂਜੀ।
ਕਿੱਥੇ ਆ ਘਰ?
ਘਰ
ਰੋਡ ਪਿੰਡ ਬਰਸਰ ਕਿੱਥੇ ਆ?
ਰੋਡ ਪਿੰਡ ਵਰਦੇ ਮੇਰੇ ਖਿਆਲ ਪਿੰਡ ਦੇ ਅੰਦਰ ਗਲੀਆਂ ਚ ਘੁਮਾ ਕੇ ਲੈ ਕੇ ਗਏ। ਭਾਜੀ ਆ ਗਏ, ਭਾਜੀ ਆ ਗਏ, ਭਾਜੀ ਆ ਗਏ ਸਰਪੰਚ ਨਾਲ ਉੱਥੇ।
ਹਾਂ, ਅੱਛਾ, ਫਿਰ ਅੱਗੇ ਬੋਲ।
ਬਸ ਭਾਈ ਇੰਨਾ ਕੁ ਪਤਾ।
ਚਾਚਾ, ਜਿਹੜਾ ਲੱਖਾਂ ਨਾਲ ਲੱਖਾਂ ਚੱਕੋ। ਲੱਖਾ ਕਿਹੜਾ ਵਾ? ਉਹ ਕੋਰਟ ਮੈਰਿਜ ਉਹਨੇ ਕਰਾਈ ਆ, ਉਹ ਲੱਖਾ ਗਿਆ ਸੀ ਇਹਨਾਂ ਨਾਲ।
ਉਹ ਲੱਖਾ ਮੇਰੇ ਖਿਆਲ ਨਾਲ ਸੀਗਾ ਉੱਧਰ।
ਬਾ ਕੋਈ ਗੱਲ ਨਹੀਂ।
ਲਾਲਾ, ਇੱਥੇ ਇੱਕੋ ਹੀ ਗੱਲ ਆ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਮੂੰਹ ਕਾਲਾ ਕਰਕੇ ਪਿੰਡ ਦੇ ਵਿੱਚ ਘੁਮਾਇਆ ਇੱਕ ਯੁਵਕ ਨੂੰ, ਉਹ ਕੀ ਸੀ ਪੂਰਾ ਮਾਮਲਾ, ਉਹਦੇ ਬਾਰੇ ਜਾਣਕਾਰੀ ਦਿਓ।
ਕੱਲ ਇੱਕ ਮਾਮਲਾ ਐਸਐਚਓ ਮਿਹਰਬਾਨ ਜੀ ਦੇ ਧਿਆਨ ਦੇ ਵਿੱਚ ਆਇਆ ਸੀਗਾ ਕੱਲ ਸ਼ਾਮ ਨੂੰ ਕਿ ਇੱਕ ਨੌਜਵਾਨ ਲੜਕਾ ਹੈ ਹਰਜੋਤ ਸਿੰਘ, ਉਹਦੇ ਨਾਲ ਮਾਰਕੁੱਟ ਕਰਕੇ, ਉਹਦੇ ਕੱਪੜੇ ਫਾੜ ਕੇ ਤੇ ਉਹਦੇ ਮੂੰਹ ਦੇ ਉੱਤੇ ਕਾਲਾ ਤੇਲ ਲਗਾ ਕੇ ਜਿਹੜਾ ਹੈ ਉਹਦੇ ਨਾਲ ਮਾਰਕੁੱਟ ਕੀਤੀ ਹੈ ਤੇ ਉਹਨੂੰ ਗਲੀ ਦੇ ਵਿੱਚ, ਪਿੰਡ ਦੇ ਵਿੱਚ ਘੁਮਾਇਆ ਗਿਆ।
ਤੋ ਇਸ ਸੰਬੰਧੀ ਜਦੋਂ ਜਾਣਕਾਰੀ ਮਿਲੀ, ਉਸ ਤੋਂ ਵਿਦਇਨ ਮਿੰਟਸ, ਮਿੰਟਾਂ ਦੇ ਵਿੱਚ ਹੀ ਪੁਲਿਸ ਵੱਲੋਂ ਇੱਕਦਮ ਐਕਸ਼ਨ ਕਰਕੇ ਜਿਹੜਾ ਅਕਿਊਜ਼ਡ, ਸੌਰੀ, ਜਿਹੜੇ ਮੁਦਈ ਹਰਜੋਤ ਸਿੰਘ ਹੈ, ਉਹਨਾਂ ਦੀ ਸਟੇਟਮੈਂਟ ਹਾਸਲ ਕਰਕੇ ਤੇ ਉਹਨਾਂ ਦਾ ਜਿਹੜਾ ਹੈ FIR ਦਰਜ ਕੀਤੀ ਗਈ ਹੈ। FIR number 66 dated 5/7/2025 under section 115(2), 127(2), 351, 67B ਤੇ section 3 of the SC ST Act, ਜਿਹੜੀਆਂ ਇਹਨਾਂ ਸੈਕਸ਼ਨਸ ਦੇ ਅਧੀਨ ਜਿਹੜਾ ਹੈ ਮੁਕੱਦਮਾ ਦਰਜ ਕੀਤਾ ਗਿਆ ਔਰ ਮੁਕੱਦਮੇ ਦੀ ਤਫਤੀਸ਼ ਜਿਹੜੀ ਹੈ ਜਾਰੀ ਹੈ। During the course of investigation ਇੱਕ ਅਕਿਊਜ਼ਡ ਸਿਮਰਜੀਤ ਸਿੰਘ ਜਿਹੜਾ ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ। ਬਾਕੀ ਇਸ ਦੋਸ਼ੀ ਨੂੰ ਅਰੈਸਟ ਕੀਤਾ ਹੈ ਤੇ ਇਹਦਾ ਪੁਲਿਸ ਰਿਮਾਂਡ ਵਗੈਰਾ ਲੈ ਕੇ ਫਰਦਰ ਪੁੱਛਗਿੱਛ ਕੀਤੀ ਜਾਏਗੀ।
ਸਰ, ਐਕਚੁਅਲ ਚ ਕਾਰਨ ਕੀ ਸੀਗਾ ਵੀ ਇਹਦਾ ਮੂੰਹ ਕਾਲਾ ਕਰਨਾ ਪਿਆ?
ਕਾਰਨ ਜਿਹੜਾ ਇੱਕ ਪਰਿਵਾਰ ਵਾਲੇ ਨੇ, ਜਿਨ੍ਹਾਂ ਦੇ ਧਿਆਨ ਦੇ ਉਹਨਾਂ ਦੀ ਬੇਟੀ ਨੇ ਘਰੋਂ ਜਾ ਕੇ ਕਿਸੇ ਹੋਰ ਨਵਯੁਵਕ ਦੇ ਨਾਲ ਸ਼ਾਦੀ ਕਰਵਾ ਲਈ ਹੈ ਤੇ ਉਹਨਾਂ ਨੂੰ ਇਸ ਗੱਲ ਦਾ ਸ਼ੱਕ ਸੀ ਕਿ ਇਸ ਲੜਕੇ ਨੇ ਉਹਨਾਂ ਦੀ ਲੜਕੀ ਨੂੰ ਘਰੋਂ ਲੈ ਕੇ ਜਾਣ ਦੇ ਵਿੱਚ ਉਸ ਲੜਕੇ ਦੀ ਮਦਦ ਕੀਤੀ ਹੈ, ਤੇ ਉਹਨੂੰ ਸਬਕ ਸਿਖਾਉਣ ਦੀ ਖਾਤਰ ਇਹਨਾਂ ਨੇ ਇਹ ਕੰਮ ਕੀਤਾ ਸੀ।
ਠੀਕ ਹੈ ਸਰ, ਇਹਦੇ ਵਿੱਚ ਇੱਕ ਜਿਹੜੇ ਲੜਕੇ ਨਾਲ ਇਹ ਵਾਕਿਆ ਹੋਇਆ, ਉਹ ਨਾਬਾਲਿਗ ਹੈ?
ਐਜ਼ ਪਰ ਹਿਸ ਸਟੇਟਮੈਂਟ ਜੀ, ਉਹ ਲੜਕੇ ਦੇ ਦੱਸਣ ਮੁਤਾਬਕ, ਹਰਜੋਤ ਸਿੰਘ ਦੇ ਦੱਸਣ ਮੁਤਾਬਕ ਉਹਦੀ ਉਮਰ 17 ਸਾਲ ਹੈ। ਬਾਕੀ ਇਹ ਸਾਰੀਆਂ ਚੀਜ਼ਾਂ during the course of investigation ਅਸੀਂ ਐਸਟੈਬਲਿਸ਼ ਕਰਾਂਗੇ ਕਿ ਕੀ ਕੀ ਚੀਜ਼ਾਂ ਹੈਗੀਆਂ ਨੇ ਤੇ ਕੀ ਜੋ ਜੋ ਵੀ ਦੱਸਿਆ ਗਿਆ, ਉਹਦੇ ਮੁਤਾਬਕ ਉਹਨੂੰ ਐਸਟੈਬਲਿਸ਼ ਕੀਤਾ।
ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ?
ਦੇਖੋ ਜੀ, ਪੁਲਿਸ ਤਾਂ ਹਮੇਸ਼ਾ ਲੋਕਾਂ ਨੂੰ ਇੱਕੋ ਹੀ ਅਪੀਲ ਕਰਦੀ ਹੈ ਔਰ ਇਹ ਗੱਲ ਸਮਝਾਉਂਦੀ ਹੈ ਕਿ ਅਮਨ ਅਮਾਨ ਨਾਲ ਰਹੋ। ਜੇਕਰ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਕਿਸੇ ਨੂੰ ਕੋਈ ਲੱਗਦਾ ਹੈ ਕਿ ਉਹਦੇ ਨਾਲ ਕਿਸੇ ਨੇ ਧੱਕਾ ਕੀਤਾ, ਤਾਂ ਬਜਾਏ ਇਹਦੇ ਕਿ ਉਹ ਆਪ ਕੋਈ ਗਲਤ ਐਕਸ਼ਨ ਕਰਨ, ਉਹਨਾਂ ਨੂੰ ਚਾਹੀਦਾ ਕਿ ਉਹ ਪੁਲਿਸ ਕੋਲ ਆਪਣੀ ਦਰਖਾਸਤ ਦੇਣ ਜਾਂ ਜੋ ਵੀ ਕਾਨੂੰਨ ਦੀ ਪ੍ਰਕਿਰਿਆ ਹੈ, ਉਹਦੇ ਮੁਤਾਬਕ ਕਾਰਵਾਈ ਕਰਨ। ਆਪਣੇ ਹੱਥ 'ਚ ਕਾਨੂੰਨ ਲੈਣ ਦੀ ਨਾ ਤਾਂ ਕਿਸੇ ਨੂੰ ਇਜਾਜ਼ਤ ਹੈ ਔਰ ਨਾ ਹੀ ਲੈਣਾ ਚਾਹੀਦਾ। ਧੰਨਵਾਦ।
Aone Punjabi TV ਲਈ ਲੁਧਿਆਣਾ ਤੋਂ ਕਮਲ ਕਪੂਰ ਦੀ ਰਿਪੋਰਟ।